ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਨੰਦਵਾਲਾ, ਤਹਿਸੀਲ ਜੰਡਿਆਲਾ ਗੁਰੂ ਤੇ ਜ਼ਿਲ੍ਹਾ ਅੰਮ੍ਰਿਤਸਰ। ਵੀਰ ਜੀ ਹੋਣਾਂ ਨੇ ਜਿਹੜਾ ਦੁੱਧ ਦਾ ਕੰਮ ਜਿਹੜਾ ਨਵਾਂ ਨਵਾਂ ਹੀ ਸ਼ੁਰੂ ਕੀਤਾ ਸੀ, ਅਜੇ ਡੇਅਰੀ ਦਾ ਕੰਮ ਸ਼ੁਰੂ ਕੀਤਾ ਸੀ ਤੇ ਅੱਜ ਹੁਣ ਪਰ ਸਾਰੇ ਪਸ਼ੂ ਜਿਹੜੇ ਵੇਚ ਦੇਣੇ ਆ। ਆਹ ਸਾਰੀਆਂ ਵਿਕਾਊ ਆ ਜਿਹੜੀਆਂ ਸਾਹੀਵਾਲ ਗਾਵਾਂ ਵੀ, ਵਿੱਚੋਂ ਕੁਝ ਗੱਭਣਾਂ ਵਾ, ਕੁਝ ਸੂਈਆਂ ਵਾ। ਮੇਨ ਸਾਹੀਵਾਲ ਤੇ ਜਰਸੀ ਗਾਵਾਂ ਦਾ ਹੀ ਜਿਹੜਾ ਕੰਮ ਸ਼ੁਰੂ ਕੀਤਾ ਸੀ ਵੀਰ ਜੀ ਹੋਣਾਂ ਨੇ। ਤੇ ਆਹ ਦੇਖ ਸਕਦੇ ਆ, ਆਹ ਵੀ ਜਿਹੜੀਆਂ ਗੱਭਣਾਂ ਗਾਵਾਂ ਵਾ ਤੇ ਇਹ ਵੀ ਜਿਹੜੀਆਂ ਵੇਚ ਦੇਣੀਆਂ ਵਾ। ਗੱਲਬਾਤ ਹੁਣ ਆਪਾਂ ਕਰਦੇ ਆਂ ਤੇ ਪੁੱਛਦੇ ਆਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਜੀ, ਕਿਰਪਾ ਸ਼ੁਕਰ ਹੈ ਜੀ।
ਤੇ ਨਾਮ ਦੱਸ ਦੇ ਕਰੀ ਆਪਣਾ।
ਮੇਰਾ ਨਾਮ ਅਸ਼ੋਕ ਕੁਮਾਰ ਜੀ, ਪਿੰਡ ਨੰਦਵਾਲਾ।
ਹਾਂਜੀ।
ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਜੰਡਿਆਲਾ ਗੁਰੂ, ਲਾਗੇ ਬੰਡਾਲਾ ਪੈਂਦਾ ਜੀ।
ਲਾਗੇ ਬੰਡਾਲਾ ਪੈ ਜਾਂਦਾ ਹੈ ਨਾ?
ਹਾਂਜੀ।
ਠੀਕ ਹੈ। ਤੇ ਕੰਮ ਫਿਰ ਆਪਾਂ ਦੁੱਧ ਦਾ ਸ਼ੁਰੂ ਕੀਤਾ ਸੀ?
ਹਾਂਜੀ ਹਾਂਜੀ, ਕੰਮ ਸ਼ੁਰੂ ਕੀਤਾ ਸੀ ਮਾਰਚ ਦੇ ਵਿੱਚ।
ਅੱਛਾ।
ਪਰ ਲੇਬਰ ਦੀ ਦਿੱਕਤ ਤੇ ਕੁਝ ਜਗ੍ਹਾ ਦੀ ਪ੍ਰੋਬਲਮ ਕਰਕੇ ਤਾਂ ਸਾਡਾ ਪਲਾਸਟਿਕ ਦਾ ਕੰਮ
ਆਹ ਜਿਹੜਾ ਨਾ ਇੱਧਰ ਪਲਾਸਟਿਕ ਦਾ ਕੰਮ ਹੈ ਜਿਹੜਾ ਵੀਰ ਜੀ ਹੋਣਾਂ ਦਾ ਜ਼ਿਆਦਾ ਮੇਨ।
ਹਾਂਜੀ।
ਤੇ ਦੁੱਧ ਦਾ
ਕਰਕੇ ਅਸੀਂ ਵੇਚ ਦਿੰਦੇ ਸਾਰੇ।
ਅੱਛਾ।
ਇੱਕ ਬੇਟੇ ਦੀ ਬਾਹਰ ਜਾਣ ਦੀ ਸਲਾਹ ਬਣਦੀ ਹੈ।
ਠੀਕ ਹੈ।
ਤੇ ਉਹਨੇ ਚਲ ਜਾਣਾ ਤੇ ਫਿਰ ਮੇਰੇ ਕੋਲ ਤਾਂ ਸਾਂਭਿਆ ਨਹੀਂ ਜਾਣਾ ਜੀ।
ਠੀਕ ਹੈ। ਮੇਨ ਆਪਾਂ ਜਿਹੜਾ ਵਾ ਜਰਸੀ ਤੇ ਸਾਹੀਵਾਲ ਚ ਹੀ ਸ਼ੁਰੂ ਕੀਤਾ ਸੀ, ਹੈ ਨਾ?
ਸ਼ੁਰੂ ਕੀਤਾ ਸੀ ਸਾਹੀਵਾਲ ਤੋਂ।
ਅੱਛਾ।
ਸਾਹੀਵਾਲ ਸਾਰੀਆਂ ਗੱਭਣਾਂ ਜੀ ਐ।
ਅੱਛਾ, ਹੁਣ ਸਾਹੀਵਾਲ ਸਾਰੀਆਂ ਗੱਭਣਾਂ ਵਾ।
ਵੇਚ ਉਹ ਵੀ ਦੇਣੀ ਆਪਾਂ।
ਸਾਰਾ, ਮਤਲਬ ਸਾਰਾ ਮਾਲ ਹੀ ਜਿਹੜਾ ਇੱਥੇ ਹੈਗਾ, ਸਾਰਾ ਮਾਲ ਹੀ ਵਿਕਾਊ ਆ, ਜਿੰਨੀਆਂ ਵੀ।
ਮਾਲ ਹੀ ਵਿਕਾਊ ਆ ਜੀ। ਟੋਕਾ ਵੀ ਵਿਕਾਊ ਆ, ਰੇਹੜਾ ਵੀ ਵਿਕਾਊ ਆ।
ਅੱਛਾ।
ਹਾਂਜੀ ਹਾਂਜੀ, ਸਾਰੇ ਵੇਚ ਦੇਣੇ।
ਟੋਕਾ, ਰੇਹੜਾ, ਜੋ ਵੀ ਸਾਰਾ ਕੁਝ ਹੈਗਾ, ਸਾਰਾ ਕੁਝ ਵੇਚ ਦੇਣਾ ਕਿ। ਠੀਕ ਹੈ। ਤੇ ਸ਼ੁਰੂਆਤ ਫਿਰ ਆਪਾਂ ਸਭ ਤੋਂ ਪਹਿਲਾਂ ਜਿਹੜੀ ਆਹ ਵਾਲੀ ਤੋਂ ਹੀ ਕਰ ਲਈਏ।
ਲਓ ਜੀ, ਇਧਰ ਗੋਰੇ।
ਹਾਂ, ਦੇਖ ਸਕਦੇ ਜੀ, ਇਹ ਸੂਈ ਸਵਾਈ ਹੈ। ਪਹਿਲਾਂ ਤੁਹਾਨੂੰ ਸੂਈਆਂ ਦਿਖਾ ਦਿੰਦੇ ਆ।
ਇਹਨੂੰ 8-9 ਦਿਨ ਹੋ ਗਏ ਜੀ ਸੂਈ ਨੂੰ।
8-9 ਦਿਨ ਸੂਈ ਨੂੰ।
ਹਾਂਜੀ, ਮਗਰ ਵੱਛਾ ਸੀ, ਵੱਛਾ ਮਰ ਗਿਆ ਕੱਲ੍ਹ ਦਾ।
ਅੱਛਾ।
ਠੰਡ ਦਾ ਕਰਕੇ।
ਠੀਕ ਆ।
ਵੱਛਾ ਮਰ ਗਿਆ ਵਾ।
ਠੀਕ ਹੈ।
ਪਰ ਐ ਮਿਲਦੀ ਆਰਾਮ ਨਾਲ ਆ।
ਠੀਕ ਆ।
ਪੋਲੀ ਚਵਾਈ ਆ।
ਠੀਕ ਹੈ।
ਦੁੱਧ ਇਸ ਵੇਲੇ 13-14 ਲੀਟਰ ਤਿਆਰ ਆ।
13-14 ਲੀਟਰ ਤਿਆਰ ਆ।
ਤਿਆਰ, ਜਿਹੜਾ ਮਰਜ਼ੀ ਦੋ ਵਾਰੀ ਚੋਵੇ, ਤਿੰਨ ਵਾਰੀ ਚੋਵੇ।
ਅੱਛਾ।
ਚਾਰ ਵਾਰੀ ਚੋਵੇ।
ਠੀਕ ਆ।
ਉਹਦੇ ਘਰ ਦੀ ਵੀ ਗਰੰਟੀ ਆ, 13 ਲੀਟਰ ਕੱਢੂਗੀ।
ਅੱਛਾ, ਠੀਕ।
ਅਗਲੇ ਦੇ ਘਰ ਦੀ ਵੀ ਗਰੰਟੀ 13 ਲੀਟਰ।
ਨਹੀਂ ਤੇ ਆਪਣੇ ਰਾਤ ਨੂੰ ਪਸ਼ੂ ਇੱਥੇ ਰਹਿੰਦੇ?
ਨਹੀਂ, ਪਸ਼ੂ ਸਾਹਮਣੇ ਵਾੜੇ 'ਚ ਵਾੜਦੀ।
ਅੱਛਾ, ਫਿਰ ਅੰਦਰ ਉੱਥੇ। ਅੱਛਾ, ਠੀਕ, ਠੀਕ ਹੈ।
ਧੁੱਪੇ ਕੱਢ ਦਈਦੇ ਆ।
ਇਹ ਵੇਲੇ ਧੁੱਪੇ।
ਸਾਡਾ ਆਪਣਾ ਕੰਮ ਹੋਰ ਸ਼ੁਰੂ ਕਰਨ ਲੱਗੇ, ਪਲਾਸਟਿਕ ਵੇਖੋ ਕਿੰਨਾ ਪਿਆ ਵਾ।
ਪਲਾਸਟਿਕ ਦਾ ਹੀ ਆ।
ਉਹ ਫਿਰ ਜਗ੍ਹਾ ਦੀ ਪ੍ਰੋਬਲਮ ਹੀ, ਸ਼ੈੱਡ ਦੇੜ ਦੇਣਾ।
ਅੱਛਾ, ਇੱਥੇ ਉਹ ਸਾਰਾ ਪਲਾਸਟਿਕ ਦਾ ਹੀ ਕੰਮ ਕਰ ਦੇਣਾ।
ਕੰਮ ਵਧਾ ਲੈਣਾ ਪਲਾਸਟਿਕ।
ਠੀਕ ਹੈ। ਤੇ ਇਹ ਉਤਰਾ ਦੁੱਧ ਕਿੰਨਾ ਕਰੀ ਜਾਊਗੀ?
ਦੁੱਧ 16-17 ਲੀਟਰ ਦੀ ਗਰੰਟੀ ਦਿੱਤੀ ਸੀ ਘਰ ਵਾਲਿਆਂ ਨੇ।
ਅੱਛਾ।
ਲਿਆਂਦੀ ਨੂੰ ਅਜੇ ਆਪਾਂ ਨੂੰ 3 ਦਿਨ ਹੋਏ ਸਾਰੀ।
ਅੱਛਾ, ਲਿਆਂਦੀ ਨੂੰ ਵੀ ਥੋੜੇ ਦਿਨ ਹੀ ਹੋਏ ਅਜੇ।
ਹਾਂਜੀ।
ਕੁਛ ਜਿਹੜੀਆਂ ਗਾਵਾਂ ਲਿਆ ਫਿਰ ਤੋਰ ਦੋ।
8 ਤੋਂ 10 ਦਿਨ ਹੋਏ ਆ। ਆ ਫੜ
ਤੋਰ ਦੋ। ਮਾਰਚ ਮਹੀਨੇ ਦਾ ਕੰਮ ਜਿਹੜਾ ਕਹਿੰਦੇ ਕਿ ਦੁੱਧ ਦਾ ਸ਼ੁਰੂ ਕੀਤਾ ਸੀ ਤੇ ਹੁਣ ਜਿਹੜਾ ਵਾ ਬੰਦ ਕਰ ਦੇਣਾ ਵਾ, ਪਰ 16-17 ਲੀਟਰ ਦੁੱਧ ਜਿਹੜਾ ਇਹ ਕਹਿੰਦੇ ਕਰ ਜੂਗੀ।
ਹੁਣ 13-14 ਲੀਟਰ ਜਿਹੜਾ ਤਿਆਰ ਆ ਇਹਦੇ ਕੋਲ। ਦੱਸੀਏ ਤਾਂ ਮੁੱਲ ਕੀ ਰੱਖਣਾ ਆਪਾਂ ਫਿਰ?
ਮੁੱਲ ਦੇ ਦਿਆਂਗੇ ਜੀ, ਆਪਾਂ ਤੇ ਲਿਆਂਦੀ ਜੇ 40 ਦੀ।
ਅੱਛਾ।
ਆਪਾਂ 38 ਦੀ ਹਾਂ ਨਾ ਦੇ ਦਿਆਂਗੇ ਜੀ।
ਅੱਛਾ, 38,000 ਦੀ ਦੇ ਦੋਗੇ?
38, ਉਹਦੇ ਛੋਟ ਛੱਪਾ ਹੀ ਹੋਊਗਾ ਜੀ।
ਠੀਕ ਹੈ ਜੀ। ਤੇ ਹੁਣ ਇੱਕ ਆ ਵੀ ਸੂਈ ਜੇ?
ਹਾਂਜੀ, ਆ ਵੀ ਸੂਈ ਹੈ ਜੀ, ਇਹਦੇ ਮਗਰ ਵੱਛੀ ਜੇ।
ਇਹਦਾ ਬੱਚਾ ਹੈਗਾ ਆ?
ਹਾਂਜੀ, ਇਹਦਾ 16 ਲੀਟਰ ਤਿਆਰ ਬੱਚੇ ਨੂੰ ਪਿਆ ਕੇ।
ਅੱਛਾ, 16।
ਦੁੱਧ ਵੀ ਹੈ 4.5, 5 ਦੀ ਫੈਟ ਆਉਂਦੀ ਜੀ।
ਠੀਕ ਆ।
ਜਿਹੜਾ ਮਰਜ਼ੀ ਚੈੱਕ ਕਰਾ ਲੇ।
ਤੇ ਇਹਨੂੰ ਕਿੰਨੇ ਦਿਨ ਹੋਏ ਸੂਈ ਨੂੰ?
ਇਹਨੂੰ ਵੱਧ ਤੋਂ ਵੱਧ 10 ਦਿਨ ਹੋਏ ਸੂਈ।
10 ਦਿਨ ਹੋਏ।
10 ਦਿਨ ਹੋਏ। ਇਹਦੀ ਵੱਛੀ ਆ ਮਗਰ।
ਇਹ ਵੱਧ ਜੂਗੀ ਅਜੇ ਹੁਣ? ਇਹ ਕਿੰਨਾ ਕੁ ਦੁੱਧ ਕਰ ਜੂਗੀ?
ਇਹ 20 ਲੀਟਰ ਦੀ ਘਰ ਵਾਲਿਆਂ ਗਰੰਟੀ ਦਿੱਤੀ ਹੈ।
ਅੱਛਾ, ਲਿਆ ਫਿਰ ਤੋਂ।
ਅਜੇ ਮੈਲੇ ਤੇ ਜੇ।
ਠੀਕ ਆ। ਆ ਜਿਹੜੀਆਂ ਪਹਿਲੀਆਂ ਤੁਹਾਨੂੰ ਤਿੰਨ ਵਿਖਾਉਣੀਆਂ ਜੇ, ਥੋੜੇ ਦਿਨ ਹੀ ਹੋਏ ਇਹਨਾਂ ਲਿਆਂਦੀਆਂ ਨੂੰ, ਬਾਕੀ ਜਿਹੜੀਆਂ ਪਹਿਲਾਂ ਦੀਆਂ ਵਾ, ਕਿਉਂਕਿ ਬਾਕੀ ਜਿਹੜੀਆਂ ਗੱਭਣਾਂ ਹੋ ਗਈਆਂ ਸੀ ਸੂਣ ਵਾਲੀਆਂ, ਫਿਰ ਦੁੱਧ ਜਿਹੜਾ ਪੂਰਾ ਕਰਨ ਵਾਸਤੇ, ਕਿਉਂਕਿ ਡੇਅਰੀਆਂ 'ਚ ਅਕਸਰ ਪਸ਼ੂ ਨਵੇਂ ਪੁਰਾਣੇ ਕਰਨੇ ਪੈਂਦੇ ਆ। ਬਾਕੀ ਜਿਹੜੀਆਂ ਤੇ ਸੂਈਆਂ ਵਾ, ਇੱਥੇ ਆ ਕੇ ਆਪਣੀ ਚਵਾਈ ਕਰਕੇ ਖੜੋ। ਬਾਕੀ ਜੇ ਵੀਡੀਓ ਬਣਾਉਣ ਦਾ ਟਾਈਮ ਵੀ ਜਿਹੜਾ ਆਪਣਾ ਕੋਈ 11, 11:30 ਵਜੇ ਦਾ ਵਾ, ਕੋਈ ਵੀਰ ਉਸ ਹਿਸਾਬ ਨਾਲ ਜਿਹੜਾ ਹਵਾਨੇ ਦਾ ਅੰਦਾਜ਼ਾ ਲਾਵੇ। ਤੇ ਇਹਦਾ ਕੀ ਮੁੱਲ ਰੱਖਣਾ ਫਿਰ ਆਪਾਂ?
ਇਹ ਵੀ 40 ਦੀ ਦੇ ਦਿਆਂਗੇ ਜੀ।
ਅੱਛਾ, ਇਹ ਵੀ 40।
ਲਿਆਂਦੀ ਜੀ ਆਪਾਂ 45 ਦੀ, 40 ਦੇ ਦਿਆਂਗੇ।
ਇਹ ਵੀ 40,000 ਦੀ ਦੇ ਦੋਗੇ?
ਹਾਂਜੀ, ਵੱਛੀ ਮਗਰ ਇਹਦੇ।
ਠੀਕ ਹੈ। ਇਹਦੇ ਮਗਰ ਵੱਛੀ ਆ।
ਹਾਂਜੀ।
ਤੇ ਉਸ ਤਰ੍ਹਾਂ ਜਿਹੜਾ ਆਪਾਂ ਗਾਵਾਂ ਦਾ ਦੁੱਧ ਸੀ ਡੇਅਰੀ ਤੇ ਪਾਈਦਾ, ਘਰਾਂ 'ਚ ਜਾਂਦੇ?
ਨਹੀਂ, ਘਰਾਂ 'ਚ, ਘਰਾਂ 'ਚ। ਅਸੀਂ 60 ਰੁਪਏ ਦਿੰਦੇ ਜੀ ਘਰਾਂ 'ਚ।
ਘਰਾਂ 'ਚ ਜਾਂਦੇ। ਅੱਛਾ, 60 ਰੁਪਏ ਦੁੱਧ ਉਸ ਤਰ੍ਹਾਂ ਜਿਹੜਾ ਗਾਵਾਂ ਦਾ ਲੱਗਦਾ ਵਾ।
ਘਰਾਂ 'ਚ। ਡੇਅਰੀਆਂ ਨੇ ਕੀ ਦੇਣਾ?
ਹਾਂਜੀ ਹਾਂਜੀ,
ਘਰਾਂ 'ਚ ਪਾਈਦਾ ਵਾ, ਬਸ ਛੱਡ ਦੇਣਾ ਕੰਮ ਜਿਵੇਂ।
ਠੀਕ ਆ। ਬਾਕੀ ਮੇਨ ਅੱਛਾ, ਠੀਕ ਹੈ ਜੀ।
ਉਹਨੇ ਬਾਹਰ ਚਲ ਜਾਣਾ, ਬੇਟੇ ਨੇ ਬਾਹਰ ਚਲ ਜਾਣਾ ਵਾ, ਮੇਰਾ ਤੇ ਇੱਧਰੋਂ ਨਹੀਂ ਟਾਈਮ। ਹਾਂਜੀ।
ਠੀਕ, ਚਲੋ ਇਹ ਜਿਹੜਾ ਵਾ ਇੱਕ ਤੇ ਲੇਬਰ ਦੀ ਪ੍ਰੋਬਲਮ ਕਰਕੇ ਤੇ ਇੱਕ ਵੀਰ ਜੀ ਨੇ ਕਹਿੰਦੇ ਕਿ ਬਾਹਰ ਚਲ ਜਾਣਾ ਵਾ। ਉਸ ਤਰ੍ਹਾਂ ਜਿਹੜਾ ਵਾ ਕਹਿੰਦੇ ਕਿ 60 ਰੁਪਏ ਦੁੱਧ ਜਿਹੜਾ ਗਾਵਾਂ ਦਾ ਇੱਥੇ ਲੱਗਦਾ ਵਾ। ਇਹ ਵੀ ਚੰਗੇ ਕੱਦ ਕਾਠ ਵਾਲੀ ਆ, ਸਾਰੀਆਂ ਚੰਗੀ ਫੈਟ ਵਾਲੀਆਂ ਗਾਵਾਂ ਵਾ ਜਿਹੜੀਆਂ ਵੀਰ ਜੀ ਉਹਨਾਂ ਨੇ ਲਿਆਂਦੀਆਂ ਵਾ। ਇਹਦੇ ਕੋਲ ਕਿੰਨਾ ਜੀ ਦੁੱਧ ਤਿਆਰ?
ਇਹਦੇ ਕੋਲ 18 ਲੀਟਰ ਤਿਆਰ ਹੈ ਜੀ।
ਅੱਛਾ, 18 ਲੀਟਰ ਤਿਆਰ ਆ।
ਤਿਆਰ ਹੈ ਜੀ। ਇਹ ਜੇ ਮੈਲਾ ਮਾਰਨ ਡਈ ਜੇ।
ਅੱਛਾ, ਇਹਦੇ ਮਗਰ ਵੱਛੀ ਆ।
ਇਹਦੇ ਮਗਰ ਹੀ ਵੱਛੀ ਹੈ। ਹਾਂਜੀ।
ਠੀਕ ਆ। ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹ 12-13 ਦਿਨ ਹੋ ਗਏ ਜੀ। ਸਾਨੂੰ ਤਾਂ 5 ਦਿਨ ਹੋਏ ਲਿਆਂਦੀ ਨੂੰ।
12-13 ਦਿਨ। ਅੱਛਾ, ਤੁਹਾਨੂੰ 5 ਦਿਨ ਹੋ ਗਏ ਲਿਆਂਦੀ ਨੂੰ।
5 ਦਿਨ ਹੋਏ ਆ।
ਤੇ ਦੁੱਧ 18 ਲੀਟਰ ਇਹਦੇ ਕੋਲ ਤਿਆਰ ਹੈ।
18 ਲੀਟਰ ਤਿਆਰ ਹੈ ਕੰਡੇ ਤੇ।
ਇਹ ਕਿੰਨਾ ਕਰ ਜੂਗੀ?
ਇਹ ਵੀ 22 22 ਕਰਨਾ ਚਾਹੀਦਾ।
ਅੱਛਾ, 22 ਤੱਕ ਜਾ ਸਕਦੀ।
ਪਹਿਲੇ ਸੂਏ ਕਹਿੰਦੇ ਵੀ ਇਹਨੇ 20 ਲੀਟਰ ਕੀਤਾ, ਪਰ ਅਸੀਂ ਚਲੋ 20 ਲੀਟਰ ਕਹਿ ਦੇ, ਦੂਜੇ ਸੂਏ ਕਰ ਲੂਗੀ।
ਤੇ ਬਾਕੀ ਦੁੱਧ ਤੇ ਇਹਦਾ ਪੂਰਾ ਸੰਘਣਾ ਹੀ ਹੋਣਾ ਵਾ ਹਨਾ?
ਪੂਰਾ ਸੰਘਣਾ, ਪੂਰਾ 6 ਫੈਟ।
6 ਫੈਟ ਵਾਲਾ ਦੁੱਧ ਹੈ ਜਿਹੜਾ ਇਹਦਾ ਵੀ। ਲਿਆ ਫਿਰ ਤੋਰੋ ਹਾਂ ਇੱਕ ਵਾਰੀ ਇਹਨੂੰ।
ਇਹ ਸਾਹੀਵਾਲ ਜਾਈ ਨਹੀਂ ਮਿਕਸ।
ਠੀਕ ਹੈ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀਆਂ ਵੇਚ ਚਾਖ ਕੇ ਲੈ ਜੇ, ਚਵਾਈ ਕਰਕੇ ਚੋ ਕੇ ਲਵੇ ਇੱਥੇ।
ਚਵਾਈ ਕਰਕੇ ਲਵੇ ਜੀ, ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ।
ਤੇ ਬਾਕੀ ਕੱਦ ਕਾਠ ਬੇਲ ਜਿਹੜੀ ਇਹਦੀ ਚੰਗੀ ਹੈ। ਟਾਈਮ ਜਿਹੜਾ ਹਜੇ 11 ਕੁ ਵਜੇ ਦਾ ਵਾ ਜਿਹੜੀ ਆਪਾਂ ਵੀਡੀਓ ਬਣਾਉਂਦੇ ਆ।
ਇਹਨੇ 6 ਵਜੇ ਚੋਈਆਂ ਜੀ, 6 ਤੋਂ 6 ਚਵਾਈ ਕਰਕੇ।
6 ਵਜੇ ਦੇ ਜਿਹੜੇ 6 ਤੋਂ 6 ਜਿਹੜੇ ਕਹਿੰਦੇ ਕਿ ਚਵਾਈ ਦਾ ਟਾਈਮ ਹੈ ਆਪਣਾ।
ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ।
ਆਹ ਪੋਲੀਆਂ ਠੰਡੀਆਂ ਧੀਰੀਆਂ।
ਤੇ ਇਹਦਾ ਕੀ ਰੱਖਣਾ ਫਿਰ ਆਪਾਂ ਮੁੱਲ?
ਇਹ ਦੇ ਦਿਆਂਗੇ ਜੀ ਆਪਾਂ 52,000 ਦੀ।
52,000 ਦੀ ਦੇ ਦੋਗੇ?
55 ਦੀ ਲਿਆਂਦੀ ਆ।
ਅੱਛਾ।
ਤੇ 1000 ਕਿਰਾਇਆ ਦਿੱਤਾ ਸੀ ਟੈਂਪੂ ਵਾਲੇ ਨੂੰ।
ਠੀਕ ਆ।
52 ਦੀ ਦੇ ਦਿਆਂਗੇ, ਹਾਂ ਨਾ।
ਠੀਕ ਹੈ।
ਇਹਦੇ ਮਗਰ ਵੱਛੀ।
ਇਹਦੇ ਮਗਰ ਵੀ ਵੱਛੀ ਆ।
ਹਾਂਜੀ।
ਠੀਕ ਆ। ਤੇ ਬਾਕੀ ਇਹ ਮੱਝਾਂ ਵੀ ਆ ਜਿਹੜੀਆਂ, ਜਿੰਨਾ ਵੀ ਸਾਰਾ ਹੀ ਆ ਮਾਲ।
ਆ ਮੱਝਾਂ ਹੈਗੀਆਂ ਜੀ ਦੋ। ਆ ਸਾਹੀਵਾਲ ਆ 15 ਕੁ ਦਿਨ ਲੈਂਦੀ ਜੀ।
ਚਲੋ ਆ ਵੀ ਸਾਹੀਵਾਲ ਦਿਖਾ ਦਈਏ ਆਪਾਂ।
ਆ 15 ਕੁ ਦਿਨ ਲੈਂਦੀ ਆ, ਪਰ ਹੁਣ ਮੈਂ ਬਣ ਬੁਣ ਜਾਊਗੀ, ਫਿਰ ਵੇਚ ਦਿਆਂਗੇ। ਇਸ ਤਰ੍ਹਾਂ ਤਾਂ ਕਿਸੇ ਨੇ ਦੇਣਾ ਕੱਖ ਨਹੀਂ।
ਅੱਛਾ। ਉਸ ਤਰ੍ਹਾਂ ਠੰਡੀਆਂ ਧੀਰੀਆਂ ਬਾਈ?
ਠੰਡੀਆਂ ਠੰਡੀਆਂ ਜੀ, ਠੰਡੀਆਂ, ਬੱਚੇ ਨਾਲ ਮਿਲਦੀਆਂ ਸਾਰੀਆਂ।
ਠੀਕ ਹੈ। ਠੀਕ ਹੈ ਜੀ। ਤੇ ਇਹ ਕਿੰਨੇ ਕੁ ਦੁੱਧ ਵਾਲੀ ਉਸ ਤਰ੍ਹਾਂ?
ਇਹ ਦੁੱਧ ਵੇਖੋ ਜੀ, ਅਸੀਂ 12 ਕੁ ਲੀਟਰ ਚੋਇਆ ਜੀ।
ਅੱਛਾ, ਇਹਦਾ ਸੂਆ ਤੁਸੀਂ ਪੂਰਾ ਚੋਇਆ ਵਾ?
ਪੂਰਾ ਸੂਆ ਕੀਤਾ ਜੀ। ਇਹ ਹੁਣ ਛੱਡੀ ਆ, 20 ਕੁ ਦਿਨ ਹੋਏ ਆ।
ਅੱਛਾ, ਤੇ ਹੁਣ 15 ਦਿਨ ਖੜਦੀ ਆ।
15-20 ਦਿਨ ਲੈ ਜਾਂਦੀ ਆ, ਹਾਂਜੀ।
ਠੀਕ ਆ। ਤੇ ਇਹਨਾਂ ਸਾਹੀਵਾਲ ਗਾਵਾਂ ਦੇ ਮੁੱਲ?
ਇਹ ਫੋਨ ਤੇ ਕਰ ਲਾਂਗੇ ਜਦੋਂ ਆਪਾਂ ਕਰੂਗਾ ਭੈਣ ਭਰਾ ਫੋਨ ਤੇ।
ਅੱਛਾ, ਇਹ ਆ ਕਿ ਹੁਣ ਜਿਹੜਾ ਵਾ ਹੁਣ ਦੇ ਹਿਸਾਬ ਨਾਲ ਦੇ ਦੋਗੇ, ਜੇ ਤਿਆਰ ਕਰਕੇ ਵੇਚਣੀਆਂ ਪਈਆਂ ਫਿਰ ਹੋਰ ਹਿਸਾਬ ਨਾਲ।
ਤਿਆਰ ਕਰਕੇ ਹਾਂ, ਫਿਰ ਉਦੋਂ ਵੇਚਾਂਗੇ।
ਤੇ ਜਿਹੜੀ ਆਹ ਵਾਲੀ ਸਾਹੀਵਾਲ ਆ, ਇਹਦੇ ਬਾਰੇ ਵੀ ਦੱਸ ਦਈਏ।
ਹਾਂਜੀ। ਇਹਦੇ ਥੱਲੇ 3-4 ਕਿਲੋ ਦੁੱਧ ਹੈਗਾ ਜੀ ਹਲੇ।
3-4 ਕਿਲੋ ਦੁੱਧ ਹੈਗਾ ਵਾ।
ਹਾਂਜੀ, ਇਹ ਆ ਟੀਕਾ ਲਵਾਇਆ ਇਹਨੂੰ, ਚੈੱਕ ਕਰਾਉਣੀ ਹੈ ਜੇ।
ਅੱਛਾ। ਕਿੰਨਾ ਚਿਰ ਹੋ ਗਿਆ ਟੀਕਾ ਭਰਾਏ ਨੂੰ?
ਟੀਕਾ 2 ਕੁ ਮਹੀਨੇ ਹੋ ਗਏ ਜੀ।
2 ਮਹੀਨੇ ਹੋ ਗਏ ਤੇ ਜੀ ਚੈੱਕ ਨਹੀਂ ਕਰਾਈ ਹੈ?
ਹਾਂਜੀ, ਨਹੀਂ, ਚੈੱਕ ਨਹੀਂ ਕਰਾਈ।
ਤੇ ਇਹ 7 7.5 ਮਹੀਨਿਆਂ ਦੀ ਗੱਭਣ ਆ ਜਿਹੜੀ।
7-7.5 ਮਹੀਨੇ ਦੀ ਗੱਭਣ ਹੈ ਜੀ। ਹਾਂਜੀ, ਤਰੀਕ ਲਿਖੀ ਆਪਣੇ ਕੋਲ, 7.5 ਮਹੀਨੇ ਦੀ ਗੱਭਣ ਹੈ ਜੀ।
ਠੀਕ ਹੈ ਜੀ। ਤਰੀਕਾਂ ਇਹਨਾਂ ਦੀਆਂ ਲਿਖੀਆਂ ਸਾਰੀਆਂ ਹੀ।
ਹਾਂਜੀ, ਸਾਰੀ
ਆਹ ਦੇਖ ਸਕਦੇ ਸਾਹੀਵਾਲ ਗਾਵਾਂ ਵਾ ਜਿਹੜੀਆਂ ਆਹ ਵਾਲੀਆਂ।
ਠੰਡੀਆਂ ਧੀਰੀਆਂ ਗਾਵਾਂ, ਇਹ ਨਹੀਂ ਕੋਈ।
ਸਾਰੀਆਂ ਜਿਹੜੀਆਂ ਨਿਸ਼ਾਨੀਆਂ ਪੂਰੀਆਂ ਵਾ ਸਾਹੀਵਾਲ ਗਾਵਾਂ ਦੀਆਂ ਇਹਨਾਂ 'ਚ। ਇਹਦਾ ਕਿੰਨਾ ਕੁ ਦੁੱਧ ਚੋਇਆ ਜੀ?
ਇਹਦਾ 12-13 ਕਿਲੋ ਜੀ।
ਅੱਛਾ, 12-13 ਲੀਟਰ ਇਹਨੇ ਵੀ ਦਿੱਤਾ।
12-13 ਲੀਟਰ ਜੋ ਹੈ।
ਬਾਕੀ ਇਹਨਾਂ ਦਾ ਤੇ ਦੁੱਧ ਵੀ ਪੂਰਾ ਸੰਘਣਾ ਹੁੰਦਾ।
ਪੂਰਾ ਸੰਘਣਾ ਜੀ, ਪੂਰਾ। ਮੱਝ ਜਾਂਦਾ ਰਿਹਾ, ਡੇਅਰੀ ਵਾਲਿਆਂ ਨੂੰ ਪਤਾ ਲੱਗਾ ਨਵਾਂ ਨਵਾਂ ਜੋ ਘਰ ਨਹੀਂ ਲੱਗੇ।
ਅੱਛਾ।
ਅਸੀਂ ਡੇਅਰੀ ਦੇ ਅਮੂਲ ਵਾਲੇ ਪਾਉਂਦੇ ਰਹੇ, ਮੱਝ ਦੇ ਪੈਸੇ ਲਿਆਉਂਦੇ ਰਹੇ ਉਹਦੇ ਕੋਲ।
ਅੱਛਾ।
7 ਫੈਟ, 6.5, 7, 6.5, 7।
ਤੇ ਬਾਕੀ ਕੁਆਲਿਟੀ ਵੀ ਦੁੱਧ ਦੀ ਪੂਰੀ ਚੰਗੀ ਹੁੰਦੀ ਹੈ ਨਾ।
ਕੁਆਲਿਟੀ ਦੁੱਧ ਦੀ ਪੂਰੀ। ਫਿਰ ਘਰਾਂ 'ਚ ਲੱਗ ਗਿਆ ਸੀ ਤੇ 65 ਰੁਪਈਏ, 60 ਰੁਪਈਏ ਘਰਾਂ ਵਾਲੇ ਦਿੰਦੇ ਰਹੇ।
ਠੀਕ ਹੈ ਜੀ।
ਹਾਂਜੀ
ਬਾਕੀ ਇਹ ਹੈ ਕਿ ਚਲੋ ਇਹਨਾਂ ਦੇ ਰੇਟ ਜਿਹੜੇ ਆ ਕੋਈ ਫੋਨ ਤੇ ਪੁੱਛ ਲੈਣਾ।
ਹਾਂਜੀ ਹਾਂਜੀ, ਦੋ ਮੱਝਾਂ ਵੀ ਹੈਗੀਆਂ ਜੀ।
ਤੇ ਹੁਣ ਮੱਝਾਂ ਵੀ ਦਿਖਾ ਦਈਏ। ਦੋ ਮੱਝਾਂ ਵੀ ਹੈਗੀਆਂ ਜਿਹੜੀਆਂ।
ਆਹ ਵੇਚਦੀ ਹੈ ਜੀ ਹੁਣੇ।
ਕਿਹੜੀ? ਅੱਛਾ, ਇੱਕ ਮੱਝ ਵੇਚਤੀ ਆਹ ਹੁਣ ਤਾਂ ਪਹਿਲਾਂ ਹੀ ਵੇਚਤੀ ਹੈ।
ਆਹ ਵੇਚਦੀ ਹੈ ਜੀ। ਆਹ ਵੇਚਦੀ ਹੈ ਜੀ। ਇਹ 55,000 ਦੀ ਵੇਚੀ ਹੈ ਜੀ।
55,000 ਦੀ ਵੇਚਤੀ ਜਿਹੜੀ ਆਹ ਵਾਲੀ ਝੋਟੀ।
ਇਹ 7 ਕਿਲੋ ਦੁੱਧ ਹੈਗਾ ਇਹਦੇ ਥੱਲੇ, ਤੇ ਇਹਦੇ ਥੱਲੇ ਵੀ 6-7 ਕਿਲੋ ਦੁੱਧ ਹੈਗਾ ਜੀ।
7 ਕਿਲੋ ਦੁੱਧ ਸੀ ਇਹਦਾ। ਅੱਛਾ।
ਇਹ ਵੀ ਆਪਾਂ 55 ਦੀ ਦੇ ਦੇਣੀ, ਹਾਂ ਨਾ ਜੀ।
55,000 ਦੀ ਦੇ ਦੇਣੀ ਹੈ ਵੀ।
ਛੋਟ ਛੱਪਾ ਕਰਾਂਗੇ 100-200।
ਬੱਚਾ ਹੈਗਾ ਇਹਦਾ?
ਬੱਚਾ ਹੈਗਾ ਜੀ।
ਬੱਚਾ ਆ ਬੱਚੇ ਇਹਨਾਂ ਦੇ।
ਹਾਂਜੀ, ਆ ਬੱਚੇ ਇਹਨਾਂ ਦੇ ਆ ਦੋ ਮਗਰ ਕੱਟੀਆਂ ਜੇ, ਕੱਟਾ ਜੇ।
ਆਹ ਦੇਖ ਸਕਦੇ ਦੋ ਦੇ।
ਕੱਟਾ ਕਿਹੜਾ ਇਹਦੇ ਮਗਰ? ਕੱਟਾ ਓਏ, ਉਹ ਕੱਟਾ ਜਿਹਦੇ ਮਗਰ।
ਉਹ
ਆਹ ਕੱਟਾ ਹੈ ਆ, ਬਾਕੀ ਦੋਵੇਂ ਕੱਟੀਆਂ ਹੀ ਆ। ਆਹੀ
ਦੋਵੇਂ ਕੱਟੀਆਂ ਜੀ।
ਬਾਕੀ ਦੋ ਕੱਟੀਆਂ ਜੇ। ਆਹ ਪਹਿਲੇ ਜਿਹੜੀ ਵੇਗੀ ਆ ਉਹਦੀ ਆ, ਤੇ ਉਹ ਜਿਹੜੀ
ਆਹ ਜਿਹੜੀ ਵੇਗੀ ਉਹਦੀ ਕੱਟੀ ਆ ਜਿਹੜੀ,
ਉਹ ਕੱਟਾ ਜੀ, ਉਹ ਕੱਟੀ ਜੀ ਉਹਦੀ।
ਸੰਗਲ ਵਾਲੀ ਦੀ ਆ, ਉਹ ਕੱਟੀ ਸੰਗਲ ਵਾਲੀ ਦੀ ਆ।
ਉਹ ਕੱਟੀ ਆ ਜਿਹੜੀ। ਠੀਕ ਹੈ ਜੀ।
ਹਾਂਜੀ।
ਤੇ ਬਾਕੀ ਝੋਟੀਆਂ ਵੀ ਚਲੋ ਸੋਹਣੀਆਂ ਵਾ ਜਿਹੜੀਆਂ, ਮਤਲਬ ਉਸ ਤਰ੍ਹਾਂ।
ਆਹ ਇੱਕ ਆਹ ਹੈਗੀ ਜੇ। ਇਹਦੇ ਥੱਲੇ 6-6.5 ਕਿਲੋ ਦੁੱਧ ਹੈਗਾ ਜੀ।
ਇਹਦੇ ਕੋਲ ਵੀ 6 6.5 ਕਿਲੋ ਹੀ ਆ। ਤੇ ਇਹਦਾ ਕੀ?
ਇਹਦੇ ਮਗਰ ਕੱਟੀ ਹੈ ਜੀ। ਇਹ ਵੀ 55,000 ਦੇ ਦੇਣੀ ਜੀ ਆਪਾਂ।
ਇਹ ਵੀ 55,000 ਦੀ, 55 55,000।
ਮਾਲਵੇ ਦੀ ਹੈ ਜੀ।
ਠੀਕ ਹੈ ਜੀ। ਤੇ ਇਹਨਾਂ ਨੇ ਤੇ ਸੱਜਰਾਂ ਨੇ ਦੁੱਧ ਚੰਗਾ ਕੱਢਿਆ।
14 ਲੀਟਰ ਜੀ, 14 ਲੀਟਰ।
14।
ਸੱਜਣੇ ਨੂੰ ਟੀਕਾ ਭਰਿਆ, ਚੈੱਕ ਕਰਾਉਣ ਵਾਲੀ ਆ।
ਅੱਛਾ। ਇਹਨੂੰ ਕਿੰਨਾ ਚਿਰ ਹੋ ਗਿਆ ਟੀਕਾ ਭਰਾਈ ਨੂੰ?
2 ਮਹੀਨੇ ਹੋਏ।
2 ਮਹੀਨੇ ਹੋ ਗਏ ਜੀ।
2 ਮਹੀਨੇ ਟੀਕਾ ਭਰਾਈ ਨੂੰ ਹੋ ਗਏ ਆ ਤੇ ਜੇ ਚੈੱਕ ਕਰਾਉਣ ਵਾਲੀ ਆ।
ਹਾਂਜੀ।
ਤੇ ਜਿਹੜੀ ਆ
ਇਹਨੂੰ ਵੀ ਟੀਕਾ ਭਰਿਆ।
ਟੀਕਾ ਸਾਰਿਆਂ ਨੂੰ ਭਰਿਆ ਜੀ।
ਟੀਕਾ ਭਰਿਆ, ਇਹਨੂੰ ਕਿੰਨਾ ਕੁ ਚਿਰ ਹੋਇਆ ਟੀਕਾ ਭਰੇ ਨੂੰ?
ਇਹਨੂੰ ਵੀ 2 ਮਹੀਨੇ ਇੱਕੋ ਦਿਨ ਹੀ ਭਰੇ ਸੀ ਟੀਕੇ।
ਇੱਕੋ ਦਿਨ ਹੀ ਭਰਿਆ ਜੀ।
ਅੱਛਾ, ਇੱਕੋ ਦਿਨ ਹੀ ਦੋਵਾਂ ਨੇ ਟੀਕੇ ਭਰੇ ਆ।
ਹਾਂਜੀ, ਉਹਦੇ ਮਗਰ ਕੱਟਾ, ਇਹਦੇ ਮਗਰ ਕੱਟੀ ਆ।
ਠੀਕ ਹੈ ਜੀ, ਠੀਕ ਹੈ। ਬਾਕੀ ਕੋਈ ਫੋਨ ਲਾ ਕੇ ਪੁੱਛ ਲਿਆ ਨਾ, ਹੋਰ ਮਾਨਤਾਨ ਮੌਕੇ ਤੇ ਹੋ ਜਾਊਗਾ।
ਹਾਂਜੀ,
ਇੱਕ ਆਹ ਝੋਟੀ 55,000 ਦੀ ਵਿਕ ਗਈ ਹੁਣ ਤੋਂ ਪਹਿਲਾਂ। ਬਾਕੀ ਚੰਗੀਆਂ ਝੋਟੀਆਂ ਵਾ, ਬਾਕੀ ਇਹ ਕਿ ਨਵਾਈਆਂ ਧਵਾਈਆਂ ਪੂਰੀਆਂ ਲਿਸ਼ਕਾਈਆਂ ਨਹੀਂ, ਇਹ ਲਿਸ਼ਕਾ ਲਿਸ਼ਕੂ ਕੇ ਬੰਨੀਆਂ ਹੁੰਦੀਆਂ ਤੇ ਫਿਰ ਹੋਰ ਪ੍ਰਭਾਵ ਪੈ ਜਾਂਦਾ ਪਸ਼ੂ ਦਾ।
ਲਸ਼ਕਾ ਠੰਡ ਠੁੰਡ ਕੀ ਤਾਂ ਨਹੀਂ ਨਵਾਈਆਂ ਜੀ।
ਤੇ ਜਿਹੜੀਆਂ ਉਧਰ ਗਾਵਾਂ ਜੇ?
ਉਹ ਵੀ ਸਾਹੀਵਾਲ ਹੈ ਜੀ, ਉਹ ਵੀ ਵੇਚ ਦਿੰਦੇ ਆ।
ਅੱਛਾ, ਉਹ ਵੀ ਵੇਚ ਦੇਣੀਆਂ ਵਾ, ਉਹ ਵੀ ਗੱਭਣਾਂ ਜੇ?
ਗੱਬਣਾ ਗੱਬਣਾ ਸਾਰੀ ਗੱਬਣਾ ਜੀ।
ਠੀਕ ਹੈ ਜੀ। ਤੇ ਆਹ ਜਿਹੜੀ ਚਿੱਟੀ ਗਾਂ ਜੇ?
ਆ ਇੱਥੇ ਰਹੇ ਜੀ, ਇਹ ਘਰ ਵਾਸਤੇ ਰੱਖਾਂਗੇ ਜੀ।
ਅੱਛਾ, ਇੱਕ ਗਾਂ ਘਰੇ।
ਇਹ ਗੱਬਣੇ ਲੈਂਦੀ 10 ਕੁ ਦਿਨ ਲੈਂਦੀ ਆ ਤੇ ਘਰ ਵਾਸਤੇ ਰੱਖਾਂਗੇ ਇੱਕ।
ਅੱਛਾ, ਇਹ ਘਰ ਵਾਸਤੇ ਰੱਖ ਲੈਣੀ ਹੈ।
ਹੁਣ ਬਾਜ਼ਾਰ ਦਾ ਦੁੱਧ ਪੀ ਨਹੀਂ ਸਕਦੇ।
ਠੀਕ ਹੈ ਜੀ, ਹੁਣ ਘਰ ਦਾ ਦੁੱਧ ਪੀਣ ਦੀ ਆਦਤ ਪੈ ਗਈ ਆ।
ਇਹ ਵੀ ਸਾਹੀਵਾਲ ਜੀ।
ਇਹ ਗੱਭਣ ਜੇ?
ਹਾਂਜੀ, ਇਹ ਵੀ ਗੱਬਣ ਹੈ ਜੀ। ਇਹ ਦੋ ਮਹੀਨੇ ਹੋ ਗਏ ਜੀ ਇਹਨੂੰ ਟੀਕਾ ਲੱਗੇ।
ਇਹ ਕਿ ਚੈੱਕ ਪਾਸ ਆ?
ਨਹੀਂ, ਚੈੱਕ ਪਾਸ ਨਹੀਂ, ਚੈੱਕ ਕਰਾਉਣੀ 2.5 ਮਹੀਨੇ ਕਰਾਵਾਂਗੇ, 2 ਮਹੀਨੇ ਬਾਅਦ।
ਅੱਛਾ, ਦੁੱਧ ਦਿੰਦੀ ਜੇ?
ਹਾਂਜੀ, ਨਹੀਂ ਦੁੱਧ ਨਹੀਂ, ਦੁੱਧ ਛੱਡਿਆ, ਸੂਆ ਪੀ ਲਿਆ ਇਹਦਾ, ਬਾਅਦ ਲੇਟ ਗੱਭਣ ਹੋਈ ਹੈ।
ਦੁੱਧ ਦਿੰਦੀ ਹੈ? ਅੱਛਾ, ਇਹ ਲੇਟ ਗੱਭਣ ਹੋਈ ਸੀ ਥੋੜੀ ਜੀ। ਤੇ ਇਹਨੇ ਕਿੰਨਾ ਕੁ ਦੁੱਧ ਕੱਢਿਆ ਸੀ ਸੱਜਣ ਨੇ?
ਇਹਨੇ ਦੁੱਧ 8 ਕੁ ਲੀਟਰ ਕੱਢਿਆ ਜੀ, 8 ਲੀਟਰ ਕੱਢਿਆ।
8 ਕੁ ਲੀਟਰ ਕੱਢਿਆ ਸੀ। ਤੇ ਜਿਹੜੀ ਇੱਕ ਆਹ ਵਾਲੀ ਫਿਰ?
ਇਹਦਾ ਬੱਚਾ ਮਰ ਗਿਆ ਸੀ ਆਉਂਦੀ ਦਾ।
ਠੀਕ ਹੈ ਜੀ।
ਬੱਚਾ ਜਦੋਂ ਹੋਇਆ ਉਦੋਂ ਹੀ ਮਰ ਗਿਆ ਤੇ ਫਿਰ ਉਹ ਦੁੱਧ ਮਤਲਬ ਕਿ ਬੱਚੇ ਤੋਂ ਬਗੈਰ ਘੱਟ ਹੀ ਦਿੱਤਾ ਇਹਨੇ।
ਅੱਛਾ, ਠੀਕ ਹੈ।
ਹਾਂਜੀ, ਤੇ ਹਾਂ, ਇੱਕ ਆ ਸਾਹੀਵਾਲ ਜੀ, ਇਹ 15-20 ਦਿਨ ਲੈਂਦੀ ਹੈ ਜੀ।
ਤੇ ਹੁਣ ਆਹ ਵਾਲੀ ਇੱਕ ਸਾਹੀਵਾਲ, ਇਹ ਕਿੰਨੇ ਚਿਰ? ਅੱਛਾ, 15-20 ਦਿਨ ਹੀ ਖੜਦੀ ਬਸ।
ਹਾਂਜੀ ਹਾਂਜੀ, 15-20 ਦਿਨ ਲੈਂਦੀ ਆ।
ਠੀਕ ਹੈ।
ਇਹਦਾ ਦੁੱਧ 12-13 ਲੀਟਰ ਹੀ ਚੋਇਆ ਜੀ।
ਅੱਛਾ, 12-13 ਲੀਟਰ।
ਹਾਂ, 10 ਤੋਂ 12 ਦੇ ਵਿੱਚ ਹੋਇਆ।
ਠੀਕ ਆ,
ਬੱਚਾ ਵੱਧ ਪੀ ਗਿਆ ਤੇ 10 ਰਹਿ ਗਿਆ, ਘੱਟ ਪੀ ਗਿਆ ਤੇ 11 12 ਵੀ ਹੋ ਗਏ, 13 ਵੀ ਹੋ ਗਏ।
ਠੀਕ ਆ। ਬਾਕੀ ਠੀਕ ਆਹ ਦੇਖ ਸਕਦੇ ਸਾਂਭ ਜਿਹੜੀ ਇਸ ਤਰ੍ਹਾਂ ਹੀ ਆ ਕਿ ਜਿਹੜਾ ਵਾ ਮੇਨ ਗੱਲ ਲੇਬਰ ਦੀ ਜਿਹੜੀ ਪ੍ਰੋਬਲਮ ਆ, ਉਹਦੇ ਕਰਕੇ ਜਿਹੜਾ ਸਾਰਾ ਮਾਲ ਹੀ ਵੇਚ ਦੇਣਾ ਵਾ।
ਬਾਕੀ ਸਾਂਭ ਹੈ ਨਹੀਂ ਸਾਡੀ ਜੀ। ਆ ਵੇਖੋ ਤੁਹਾਡੇ ਸਾਹਮਣੇ ਹੀ ਆ, ਸਾਂਭ ਨਹੀਂ ਆ। ਹਾਂਜੀ ਹਾਂਜੀ, ਬੜੇ ਸ਼ੌਂਕ ਨਾਲ ਕੰਮ ਕੀਤਾ ਸੀ, ਪਰ ਹੁਣ ਬੇਟੇ ਨੇ ਚੱਲ ਜਾਣਾ ਬਾਹਰ ਤੇ।
ਠੀਕ ਹੈ ਜੀ, ਠੀਕ ਹੈ। ਬਾਕੀ ਕੋਈ ਵੀਰ ਇੱਥੇ ਆਣ ਕੇ ਵੇਖੇ ਆ ਨਾ ਤੇ ਆਪਣਾ ਜਿਹੜੀ ਕੋਈ ਚੰਗੀ ਲੱਗਦੀ ਆ ਸਾਹੀਵਾਲ ਤੇ ਉਹ ਲੈ ਜੇ ਜਿਹੜੀ ਵੀ।
ਹਾਂਜੀ, ਜਿਹੜੀ ਚੰਗੀ ਲੱਗਦੀ ਲੈ ਦੇ ਦੇਣੀ ਆਪਾਂ ਸਾਰੀਆਂ ਜੀ, ਰੱਖਣੀ ਕੋਈ ਨਹੀਂ।
ਠੀਕ ਹੈ। ਜਿਹੜੀਆਂ ਉਹ ਖੁਰਲੀਆਂ ਖਰਲੀਆਂ ਸਭ ਉਹ ਵੀ, ਉਹ ਲੱਕੜ ਦੀ ਖੁਰਲੀ ਵੀ, ਉਹ ਜਿੰਨਾ ਟੋਕਾ ਵੀ ਕਹਿੰਦੇ ਹੈਗਾ ਦੇ ਦੇਣਾ, ਰੇੜਾ ਵੀ ਦੇ ਦੇਣਾ ਵਾ, ਸਾਰਾ ਕੁਛ ਵੇਚ ਦੇਣਾ ਵਾ।
ਸਭ ਦੇ ਦੇਣੀ ਆ, ਖੁਰਲੀ ਵੀ ਦੇ ਦੇਣੀ ਆ। ਹਾਂਜੀ, ਟੋਕਾ ਵੀ ਹੈਗਾ, ਟੋਕਾ ਵੀ ਦੇ ਦੇਣਾ, ਰੇੜਾ ਵੀ ਦੇ ਦੇਣਾ ਜੀ।
ਬਾਕੀ ਇਹ ਆ ਕਿ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਆਪਣੀ ਸਮਝ ਨਾਲ ਵੇਚ ਚਾਖ ਕੇ ਆਪਣੀ ਮਰਜ਼ੀ ਨਾਲ ਖੜੇ, ਕਿਉਂਕਿ ਸਾਡਾ ਕੰਮ ਹੈ ਤੁਹਾਨੂੰ ਵੀਡੀਓ ਵਿਖਾਉਣਾ, ਤੁਹਾਡਾ ਕੰਮ ਹੈ ਇੱਥੇ ਆ ਕੇ ਤਸੱਲੀ ਕਰਕੇ ਵੇਚ ਚਾਖ ਕੇ ਖੜਨਾ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।